ਕੇਂਦਰੀ ਟ੍ਰੇਡ ਯੂਨੀਅਨ, ਮੁਲਾਜ਼ਮ ਫੈਡਰੇਸ਼ਨਾਂ ਅਤੇ ਜਨਤਕ ਜਥੇਬੰਦੀਆਂ ਦੇ ਸੱਦੇ ਤੇ ਦੇਸ਼ ਵਿਆਪੀ ਹੜਤਾਲ ਮੌਕੇ ਤੇ ਲੋਕ ਹਿਤੈਸ਼ੀ ਕਾਫਲਾ ਫਗਵਾੜਾ ਵੱਲੋਂ ਟਾਊਨ ਹਾਲ ਫਗਵਾੜਾ ਦੇ ਪਾਰਕ ਵਿੱਚ ਇਕੱਠੇ ਹੋ ਕੇ ਰੈਲੀ ਕਰਨ ਉਪਰੰਤ ਰੋਸ ਮਾਰਚ ਕੀਤਾ ਗਿਆ। ਇਸ ਮੌਕੇ ਤੇ ਰੋਸ ਰੈਲੀ ਨੂੰ ਸੰਬੋਧਨ ਕਰਦਿਆਂ ਐਸ.ਐਲ. ਵਿਰਦੀ, ਜਸਵੀਰ ਭੰਗੂ, ਬਲਵੀਰ ਸਿੰਘ ਦੋਸਾਂਝ, ਹਰਚਰਨ ਭਾਰਤੀ, ਵਤਨ ਸਿੰਘ, ਪ੍ਰੋਫੈਸਰ ਜਸਕਰਨ ਸਿੰਘ, ਜਸਵਿੰਦਰ ਸਿੰਘ, ਗੁਰਮੁਖ ਲੋਕ ਪ੍ਰੇਮੀ, ਜਸਵੀਰ ਸਿੰਘ ਸੈਣੀ, ਕੁਲਦੀਪ ਸਿੰਘ ਕੋੜਾ ਆਦਿ ਨੇ ਕਿਹਾ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਵੱਲੋਂ ਮੁਲਕਾਂ ਵੱਲੋਂ ਨਿਰਦੇਸ਼ਿਤ ਨਵ ਉਦਾਰਵਾਦੀ ਨੀਤੀਆਂ ਲਾਗੂ ਕਰਨ ਨਾਲ ਦੇਸ਼ ਵਿੱਚ ਗਰੀਬੀ, ਅਨਪੜ੍ਹਤਾ, ਮਹਿੰਗਾਈ, ਬੇਰੁਜ਼ਗਾਰੀ ਲਗਾਤਾਰ ਵਾਧਾ ਹੋ ਰਿਹਾ ਹੈ। ਕੇਂਦਰ ਦੀ ਸਰਕਾਰ ਵੱਲੋਂ ਦੇਸ਼ ਦੇ ਲੋਕਾਂ ਨੂੰ ਸੇਵਾਵਾਂ ਦੇਣ ਅਤੇ ਨਵੀਂ ਪੀੜ੍ਹੀ ਲਈ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਵਾਲੇ ਸਰਕਾਰੀ ਅਦਾਰੇ ਕਾਰਪੋਰੇਟ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਵੇਚੇ ਜਾ ਰਹੇ ਹਨ। ਆਗੂਆਂ ਨੇ ਕੇਂਦਰ ਸਰਕਾਰ ਵੱਲੋਂ ਕਿਰਤ ਕਾਨੂੰਨ ਖਤਮ ਕਰਕੇ ਚਾਰ ਕੋਡ ਲਾਗੂ ਕਰਨ ਦੀ ਥਾਂ ਕਿਰਤ ਕਾਨੂੰਨ ਬਹਾਲ ਕਰਨ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ, ਆਂਗਣਵਾੜੀ, ਮਿਡ ਡੇ ਮੀਲ ਅਤੇ ਆਸ਼ਾ ਵਰਕਰਾਂ, ਜੰਗਲਾਤ ਵਿਭਾਗ ਦੇ ਮੁਲਾਜ਼ਮਾਂ ਸਮੇਤ ਹਰ ਤਰ੍ਹਾਂ ਦੇ ਕੱਚੇ ਮੁਲਾਜ਼ਮਾਂ ਨੂੰ ਪੂਰੇ-ਪੂਰੇ ਗ੍ਰੇਡਾਂ ਤੇ ਪੱਕੇ ਕਰਨ, ਤਨਖਾਹਾਂ ਕਮਿਸ਼ਨਾਂ ਦੀਆਂ ਤਰੁੱਟੀਆਂ ਨੂੰ ਦੂਰ ਕਰਦੇ ਬਕਾਏ ਅਤੇ ਪੇਂਡੂ ਭੱਤੇ, ਸਮੁੱਚੇ ਭੱਤੇ ਬਹਾਲ ਕਰਨ। ਆਖਿਰ ਵਿੱਚ ਆਏ ਸਾਰੇ ਸਾਥੀਆਂ ਦਾ ਗੁਰਮੁਖ ਲੋਕ ਪ੍ਰੇਮੀ ਨੇ ਧੰਨਵਾਦ ਵੀ ਕੀਤਾ। ਇਸ ਸਮੇਂ ਹੋਰਨਾਂ ਤੋਂ ਇਲਾਵਾ ਕੇ.ਕੇ. ਪਾਂਡੇ, ਹਰਭਜਨ ਲਾਲ ਕੌਲ, ਸਤਪਾਲ ਸਿੰਘ ਖਟਕੜ, ਮਨਜੀਤ ਕੁਮਾਰ ਸ਼ਰਮਾ, ਰਤਨ ਸਿੰਘ ਬਲਾਲੋ, ਰਤਨ ਸਿੰਘ ਗੁਰਾਇਆ, ਅਵਿਨਾਸ਼ ਚੰਦਰ, ਤਰਸੇਮ ਲਾਲ, ਸੇਵਾ ਮੁਕਤ ਐਸਡੀਓ ਜਸਕਰਨ ਸਿੰਘ, ਰੁਪਿੰਦਰਪਾਲ ਬੜਾ ਪਿੰਡ, ਸੁਰਿੰਦਰਪਾਲ ਦੋਸਾਂਝ, ਗੌਰਵ ਰਾਠੌਰ, ਕੁਲਵਿੰਦਰ ਰਾਏ, ਸਤਨਾਮ ਸਿੰਘ ਪਰਮਾਰ, ਗੁਰਨਾਮਪਾਲ, ਬਲਵਿੰਦਰਪ੍ਰੀਤ, ਤੀਰਥ ਸਿੰਘ, ਰਵਿੰਦਰ ਕੁਮਾਰ, ਰਕੇਸ਼ ਕੁਮਾਰ, ਗੋਪਾਲ ਕ੍ਰਿਸ਼ਨ, ਮਹਿੰਦਰ ਸਿੰਘ ਲਵ, ਸੁਰਜੀਤ ਕੌਰ, ਆਸ਼ਾ ਰਾਣੀ, ਬਲਜੀਤ ਕੌਰ, ਮਨਜੀਤ ਕੌਰ, ਨਗਰੇਸ਼ਨ, ਸਰੂਪ ਲਾਲ, ਰਾਨੋ, ਕਮਲੇਸ਼ ਕੌਰ, ਪਰਮਜੀਤ ਕੌਰ, ਸੁਨੀਤਾ, ਅਨੀਤਾ ਰਾਣੀ, ਰਵਿੰਦਰ ਕੌਰ, ਕ੍ਰਿਸ਼ਨਾ ਦੇਵੀ, ਪਰਮਜੀਤ ਕੌਰ, ਸੁਨੀਤਾ ਰਾਣੀ, ਰਮਨਜੀਤ ਕੌਰ, ਮਨਦੀਪ ਕੌਰ ਆਦਿ ਹਾਜ਼ਰ ਹੋਏ।
ਭਾਰਤ ਦੇ ਵਿੱਚ ਦੇਸ਼ ਵਿਆਪੀ ਮਜ਼ਦੂਰਾਂ ਵੱਲੋਂ ਹੜਤਾਲ ਕੀਤੀ ਗਈ ਆ 9 ਜੁਲਾਈ ਨੂੰ। ਫਗਵਾੜਾ ਵਿੱਚ ਫਗਵਾੜਾ ਦੇ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਰਿਟਾਇਰੀ ਜਥੇਬੰਦੀਆਂ, ਬੁੱਧੀਜੀਵੀਆਂ ਵੱਲੋਂ ਫਗਵਾੜਾ ਵਿਖੇ ਇਕੱਠ ਕਰਕੇ ਉਹ ਹੜਤਾਲ ਦਾ ਪੁਰਜ਼ੋਰ ਸਮਰਥਨ ਕੀਤਾ ਗਿਆ। ਔਰ ਅਸੀਂ ਲੋਕ ਇਹ ਸਮਝਦੇ ਹਾਂ ਕਿ ਸਰਕਾਰ ਜਿਹੜੀ ਆ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ, ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਨਹੀਂ ਦੇ ਰਹੀ, ਕਾਮਿਆਂ ਲਈ ਕੋਈ ਰੁਜ਼ਗਾਰ ਪੈਦਾ ਨਹੀਂ ਕਰ ਰਹੀ, ਜਿਹੜਾ ਮਾੜਾ ਮੋਟਾ ਰੁਜ਼ਗਾਰ ਆ ਉਹਦੀ ਕੋਈ ਸੈਲਰੀ ਪੂਰੀ ਨਹੀਂ ਦੇ ਰਹੀ ਔਰ ਹਰ ਪੱਖ ਦੇ ਉੱਤੋਂ ਮਜ਼ਦੂਰਾਂ ਨੂੰ ਲਤਾੜਿਆ ਜਾ ਰਿਹਾ। ਫਗਵਾੜਾ ਵਿਖੇ ਅੱਜ ਡਟ ਕੇ ਪੁਰਜ਼ੋਰ ਸਮਰਥਨ ਕਰਦੇ ਔਰ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਸੁਨੇਹਾ ਦਿੰਦੇ ਆ ਕਿ ਇਸ ਦੇਸ਼ ਵਿੱਚ ਕਰੋੜਾਂ ਦੀ ਤਾਦਾਦ ਦੇ ਵਿੱਚ 80% ਮਜ਼ਦੂਰਾਂ ਦੀ ਗਿਣਤੀ ਹੈਗੀ ਆ। ਜੇ ਉਹਨਾਂ ਦੀ ਤੁਸੀਂ ਆਵਾਜ਼ ਨਹੀਂ ਸੁਣਨੀ ਤੇ ਲਾਜ਼ਮੀ ਹੈ ਮਜ਼ਦੂਰਾਂ ਦਾ ਜਿਹੜਾ ਹੜ੍ਹ ਆ, ਇਹ ਅੱਗੇ ਨੂੰ ਵਧੂਗਾ ਸਰਕਾਰ ਵੱਲ ਨੂੰ ਤੇ ਸਰਕਾਰਾਂ ਨੂੰ ਇਹ ਹੱਕ ਹਰ ਹਾਲਤ ਦੇ ਵਿੱਚ ਦੇਣੇ ਪੈਣਗੇ। ਸਰਕਾਰ ਬੜੇ ਆਰਾਮ ਤਲਬੀ ਦੇ ਨਾਲ ਮਜ਼ਦੂਰਾਂ ਦੀ ਗੱਲ ਸੁਣੇ, ਮਜ਼ਦੂਰਾਂ ਨੂੰ ਬੁਲਾਵੇ, ਉਹਨਾਂ ਦੇ ਮਸਲੇ ਜਿਹੜੇ ਹੱਲ ਕਰੇ। ਅਗਲੀ ਗੱਲ ਵੀ ਕਹਿ ਦਿੰਦੇ ਆ, ਸਰਕਾਰ ਭਾਰਤ ਦੇ ਕੁਦਰਤੀ ਖਜ਼ਾਨਿਆਂ ਦੀ ਲੁੱਟ ਕਰਵਾਉਣੀ ਬੰਦ ਕਰੇ ਔਰ ਲੋਕਾਂ ਦੇ ਉੱਤੇ ਅਤਿਆਚਾਰ ਕਰਨਾ ਬੰਦ ਕਰੇ। ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ, ਬੁੱਧੀਜੀਵੀਆਂ ਦੀ ਗੱਲ ਨੂੰ ਤਰਜੀਹ ਦੇਵੇ ਸੁਣਨ ਵਾਸਤੇ ਔਰ ਲੋਕਾਂ ਦੇ ਮਸਲੇ ਹੱਲ ਕਰੇ।